ਧੰਨਵਾਦ ਕਰਦੇ ਹਾਂ ਜੋ ਸਮੇਂ ਤੋਂ ਸਮਾਂ ਕੱਢ ਕੇ ਅੱਜ ਸਾਡੇ ਦਰਮਿਆਨ ਹਾਜ਼ਰੀ ਲਾਉਣ ਵਾਸਤੇ ਪਹੁੰਚੇ ਆ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਧੰਨਵਾਦ ਜੀ।
ਮੌੜ ਖੁਰਦ ਦੀ ਟੀਮ ਪਿੰਡ ਵਾਲੀ ਸਾਈਡ ਹੈ ਤੇ ਦੂਜੇ ਪਾਸੇ ਪੇਰੋਂ ਦੀ ਟੀਮ ਹੈ। ਚੀਮਿਆਂ ਵਾਲਾ ਜੱਸੀ ਹੈ, ਸੰਤ ਬਾਬਾ ਅਤਰ ਸਿੰਘ ਜੀ।
ਲਓ ਸਾਹਮਣੇ ਕਹਿੰਦੇ ਗੱਭਰੂ ਪੇਰੋਂ ਦੀ ਧਰਤੀ ਦਾ ਰੇਡ ਪਾ ਰਿਹਾ ਹੈ। ਇੱਕ ਪਾਸੇ ਕਹਿੰਦੇ ਮੌੜ ਖੁਰਦ ਦੀ ਟੀਮ ਪਿੰਡ ਵਾਲੀ ਸਾਈਡ ਖੇਡ ਰਹੀ ਹੈ। ਹਲਕੀ ਹਲਕੀ ਮਾਂ ਮਿੱਟੀ ਦੀ ਧੂੜ ਉੱਡ ਰਹੀ ਹੈ ਔਰ ਜੱਫਾ ਇੱਧਰ ਵੀ ਬਰਾਬਰ ਦਾ ਹੈ। ਜੱਸੀ ਨਾਮ ਦੇ ਨਾਲ ਦੁਨੀਆ ਜਾਣਦੀ ਹੈ। ਜਿਹੜਾ 1.5 ਵਾਲਾ ਨੰਬਰ ਜੀ, ਉਹ ਹੋਲਡ ਸੀ। ਲਓ ਇੱਕ ਪਾਸੇ ਕਹਿੰਦੇ ਬਣਾਂਵਾਲੀ ਦਾ ਸੁੱਖੀ ਲੱਗਿਆ ਹੋਇਆ ਹੈ, ਹਰਵਿੰਦਰ ਸਿੰਘ ਮੇਲੇ ਦਾ ਚੰਡਿਆ ਹੋਇਆ ਪੱਠਾ ਹੈ। ਆਹ ਦੂਜੇ ਪਾਸੇ ਜੱਗੀ ਹੈ, ਪਰ ਇਹ ਹੈ ਜੱਸੀ।
ਦਾ ਫਰੀਦਕੋਟੀਆ, ਗੋਰਾ ਗੋਲੇ ਵਾਲੀ ਆ, ਦੁਨੀਆ ਦਾ ਮਹਾਨ ਖਿਡਾਰੀ ਹੋਇਆ ਹੈ। ਫਰੀਦਕੋਟ ਦੀ ਧਰਤੀ ਹੈ ਔਰ ਗੁਰਲੇਜ ਅਖਤਰ ਦਾ ਬਾਂਦਰ ਜਟਾਣਾ ਪਿੰਡ ਹੈ ਫਰੀਦਕੋਟ ਦਾ। ਇੰਦਰ ਪੰਜ ਗਰਾਈਆਂ ਦਾ ਤਕੜਾ ਖੇਡਿਆ। ਆਓ ਭੱਜ ਗਈ ਕੈਂਚੀ, ਹੋ ਗਏ ਭਿੰਦਰ ਤਕੜਾ ਖੇਡਿਆ, ਲੰਬੂ ਤਕੜਾ ਖੇਡਿਆ, ਕਦੇ ਗਾਜੀ ਪੁਲਸੀਆ ਤਕੜਾ ਖੇਡਿਆ। 4 ਤੋਂ 3 ਹੈ। ਹੁਣ ਬਣਾਂਵਾਲੀ ਵਾਲਾ ਸੁੱਖੀ ਕਰੂ ਕਮਾਲ ਜਾਂ ਕੋਈ ਪੇਰੋਂ ਪਿੰਡ ਦਾ ਮੁੰਡਾ ਮੇਰੇ ਵੀਰੋ, ਔਰ ਇਸੇ ਇਲਾਕੇ ਦੇ ਖਿਡਾਰੀ ਹੈ। ਆਓ ਸਾਹਮਣੇ ਬਣਾਂਵਾਲੀ ਪਿੰਡ ਹੈ। ਆਓ ਤਗੜੇ ਪੁਆਇੰਟ ਦਾ ਵਾਧਾ ਕਰ ਚੁੱਕਿਆ ਮੁੰਡਾ, ਇੱਕ ਪਾਸੇ ਤਿਆਰ ਹੈ। ਵਾਜੇ ਖਾਨੇ ਦਾ ਹਰਜੀਤ 1994, 95, 96 ਦਾ ਬੈਸਟ ਰਿਹਾ, ਉਸੇ ਜ਼ਿਲ੍ਹੇ ਤੋਂ ਆਇਆ ਹੈ। ਆਓ ਫੜਦਾ ਗੁੱਟ, ਲੱਗਦਾ ਚੋਰ। ਕਬੱਡੀ, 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 ਕਬੱਡੀ। ਵਾਹ ਓਏ ਗੱਭਰੂ ਹੈ, ਜਦੋਂ ਹਰਜੀਤ ਰੇਡ ਪਾਉਂਦਾ ਸੀ ਤਾਂ
ਲਈ ਜੱਸੀ ਇੱਕ ਕਹਿੰਦੇ ਲੇਲਾਂ ਵਾਲਾ ਫਗਵਾੜੇ ਦੇ ਇਲਾਕੇ ਦਾ ਬੜਾ ਪ੍ਰਸਿੱਧ ਹੋਇਆ ਹੈ। ਇਹ ਹੈ ਨਾਨਕਸਰ ਚੀਮਿਆਂ ਦੀ ਧਰਤੀ ਦੇ ਜੱਸੀ। ਇੱਕ ਪਾਸੇ ਕਹਿੰਦੇ ਬਣਾਂਵਾਲੀ ਦਾ ਸੁੱਖੀ ਲੱਗਿਆ ਹੋਇਆ ਹੈ। ਇਹ ਵੀ ਮੰਨਿਆ ਪਰਮੰਨਿਆ ਜਾਫੀ ਹੈ ਬਾਈ ਕਬੱਡੀ ਦਾ। ਪਰ ਆਓ ਸਾਹਮਣੇ ਜੱਗੀ ਪੇਰੋਂ ਵਾਲਾ ਖੇਡ ਮੈਦਾਨ ਦੇ ਵਿੱਚ ਨਿਰਮਾਣੇ ਵਾਲਾ ਰੇਡ ਪਾ ਰਿਹਾ ਹੈ। ਫਤਿਹਪੁਰੀਆ ਸੀਪਾ ਲੱਗਿਆ ਹੋਇਆ ਹੈ। ਇਹ ਵੀ ਮੁੰਡਾ ਕਹਿੰਦੇ ਅੱਜ ਕੱਲ੍ਹ ਪੰਜਾਬ ਦੇ ਕੱਪਾਂ ਤੇ ਦਹਿਸ਼ਤ ਪਾਈ ਫਿਰਦਾ ਹੈ। ਆਓ ਸੀਪਾ ਫਤਿਹਪੁਰੀਆ, ਇਹ ਵੀ ਸੀਪਿਆ ਦੇਖ, ਮੁੰਡਾ ਫਰੀਦਕੋਟ ਤੋਂ ਚੱਲ ਕੇ ਆਇਆ ਹੈ। ਇਹ ਹੈ ਸੀਪਾ ਫਤਿਹਪੁਰੀਆ, ਪਰ ਨੰਬਰ।